ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਕਰਦੇ ਸੀ ਕੰਮ ਸੁਬਹ ਸੁਬਹ ਦੇ ਘਰ ਦੇ। ਠੀਕ ਹੈ ਜੀ। ਹੁਣ ਬਣਾਉਣੇ ਆਪਾਂ ਸਬਜ਼ੀ। ਸਬਜ਼ੀ ਨੂੰ ਤੜਕਾ ਲਾਉਣੇ ਆ। ਸੁਮਨ।
ਹਾਂ।
ਉਰੇ ਆਈ।
ਆ ਗਿਆ। ਹਾਂ।
ਹਲਦੀ ਹੈਗੀ ਆ?
ਕੀ ਹੈਗੀ ਆ?
ਹਲਦੀ, ਹਲਦੀ।
ਇਹ 'ਚ ਹੀ ਹੋਊਗੀ।
ਨਹੀਂ, ਹੈ ਨਹੀਂ ਪੁੱਤ ਇਹਦੇ ਚ।
ਹੋਣੀ ਨਹੀਂ।
ਨੂਣ ਅੰਦਰ ਪਿਆ ਡੱਬਾ, ਚੱਕ ਲਈ।
ਮਾਸੀ, ਮੈਂ ਲਿਆ ਦਿੰਦੀ ਆ ਤੈਨੂੰ।
ਲਿਆ, ਲਿਆ, ਜਲਦੀ ਲਿਆ, ਫੜ ਕੇ ਲਿਆ ਦੁਕਾਨ ਤੋਂ। ਲਿਆ ਸੋਨੇ। ਇੱਥੇ ਪਿਆ ਗਾ ਨਾ, ਇੱਥੇ ਅੰਦਰ ਪਿਆ ਟੇਬਲ ਜੇ ਤੇ, ਰੋਟੀ ਖਾਧੀ ਸੀ ਆਪਾਂ।
ਮੈਂ ਡੈਡੀ ਨੂੰ ਦੇ ਦੇ ਪੈਸੇ। ਪੈਸੇ ਮੈਂ ਡੈਡੀ ਨੂੰ ਦੇ ਦੇ 10 ਰੁਪਏ। ਕਿੱਥੇ ਆ? ਪੰਜ ਆ। ਕੀ? ਉਹ ਤਾਂ ਮੈਂ ਹੀ ਰੱਖਿਆ ਹੋਇਆ।
ਜਾ ਭੱਜੀ ਜਾ ਫਿਰ ਲਿਆ। ਕੋਈ ਨਾ, ਫਿਰ ਤੇਰੀ ਮੰਮੀ ਲਿਆਊਗੀ ਸ਼ਾਇਦ ਅੱਜ। ਆਉਂਦੀ ਹੋਈ ਲਿਆ ਦਿੰਦੀ ਆ। ਹਲਦੀ ਮੁੱਕ ਰਹੀ ਆ।
ਕਿਹੜੇ ਪਾਸੇ?
ਹੈਂ? ਆ ਦੇਖੋ ਜੀ, ਤੇਲ ਕਲਕ ਗਿਆ। ਹੁਣ ਆਪਾਂ ਪਾਉਣੇ ਆ ਗੰਢੇ ਵਗੈਰਾ, ਪਿਆਜ਼। ਉਹ ਬਣਾਉਣਾ ਜੀ ਕੱਲੇ ਆਲੂ। ਆਲੂਆਂ ਦੀ ਸਬਜ਼ੀ ਬਣਾਉਣੀ ਆ।
ਸਬਜ਼ੀ ਹੈ ਨਹੀਂ ਸੀ ਕੋਈ ਘਰੇ, ਚਲੋ ਥੋੜੇ ਜਿਹੇ ਆਲੂ ਬਸ ਇੱਕ ਰੋਟੀ ਖਾਧੀ ਜਾਊਗੀ। ਹੁਣ ਆਪਾਂ ਪਾ ਲਾਂਗੇ ਵਿੱਚ ਆਲੂ, ਇਹਨੂੰ ਕੱਲਾ ਨੂਣ ਪਾ ਕੇ ਥੋੜਾ ਚਿਰ ਪਕਾ ਲਾਂਗੇ। ਫਿਰ ਕੱਲਾ ਨਮਕ ਪਾ ਕੇ ਆਲੂ ਥੋੜੇ ਜਿਹੇ ਪਕਾ ਲਾਂਗੇ ਆਪਾਂ। ਸੁਪਨੇ ਚ ਪਾਈ ਆ ਚਮਚਾ ਕੱਢੀ ਨਾਲੇ ਬੁੱਗੇ ਨਹੀਂ ਨਾਲ ਡੱਬੇ ਚ ਚਮਚਾ ਵੀ ਕੱਢ ਦੇ ਇੱਕ ਕਹਿਣਾ।
ਬਾਲੇ ਤੜਕਾ ਲਾ।
ਬਸ ਬਾਈ ਨੂਣ ਬੋਲ ਮਾਰ ਦਾਂਗੇ ਆਪਾਂ। ਇਹ ਪਾਤਾ ਜੀ ਆਪਾਂ ਨੂਣ ਮਿਰਚ। ਕਿਵੇਂ ਕੀ ਭੱਜ ਗਈ? ਅੱਛਾ, ਇੱਥੇ ਹੋਣੀ ਆ ਕਿਤੇ, ਮੈਨੂੰ ਪਤਾ ਕੁੱਤੀ ਆ। ਇੱਥੇ ਹੋਣੀ ਕਿਤੇ, ਜਾਣਾ ਕਿੱਥੇ ਉਹਨੇ, ਇੱਥੇ ਹੋਣੀ ਮੈਂ ਕਿਸੇ ਦੇ ਘਰੇ। ਕਦੋਂ ਦੀ ਗਵਾਚੀ ਰਾਤ?
ਹਾਂ, ਨਹੀਂ, ਅੱਜ ਦੀ ਅੱਜ ਤਾਂ।
ਫੇਰ ਹੁਣ ਗਈ ਹੋਣੀ। ਠੀਕ ਹੈ ਜੀ। ਨਾ ਹਲੇ ਉੱਥੇ ਆ ਮੱਲ ਸਿੰਘ ਵਾਲੇ।
ਦੇਖੋ ਜੀ, ਆਪਾਂ ਬਣਾਈਏ ਸਬਜ਼ੀ ਹੁਣ। ਜੇ ਸੁੱਕੀ ਬਣਾਉਂਦੇ ਤਾਂ ਸ਼ਾਇਦ ਵਧੀਆ ਬਣ ਜਾਂਦੀ ਹੈ, ਸੁੱਕੀ ਬਣ ਕੇ ਤਾਂ ਵਧੀਆ ਬਣ ਜਾਂਦੀ ਹੈ। ਸੁੱਕੀ ਵੈਸੇ ਲੱਗਦੀ ਵੀ ਸਵਾਦ ਆ, ਪਰ ਹੁਣ ਇਹ 'ਚ ਦੁੱਧ ਪਾਵਾਂਗੇ ਥੋੜ੍ਹਾ ਜਿਹਾ। ਕਿਵੇਂ? ਕੀ ਮੁੰਡੇ? ਕੀ? ਕਿੱਥੇ ਆ ਮੁੰਡੇ? ਨਹੀਂ, ਨਹੀਂ, ਮੈਂ ਨਹੀਂ ਪਾਉਂਦੀ। ਮੁੰਡੇ, ਮੈਨੂੰ ਪਾਣੀ ਦੇਈਂ। ਹਾਂ, ਫਰਾਈ ਹੌਲੀ ਹੌਲੀ ਆ, ਹੱਲੀ ਜਾਂਦੀ ਹੈ ਗੈਸ ਤੇ।
ਮੈਂ ਬਰਤਨ ਪੱਟੀ ਜਾਂਦੀ ਮੇਰੇ ਤੋਂ।
ਚਲੋ।
ਬਲੌਗ ਬਣ ਰਿਹਾ।
ਠੀਕ ਹੈ ਜੀ, ਬਾਏ, ਮਿਲਦੇ ਹਾਂ ਅਗਲੀ।